ਰੋਪੜ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਸਰਗਰਮੀਆਂ ਹੁਣ ਤੇਜ਼ ਕਰ ਦਿੱਤੀਆਂ ਗਈਆਂ ਨੇ। ਦੱਸਦੀ ਕਿ ਇਸ ਮੌਕੇ ਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਦੇ ਵੱਲੋਂ ਲਗਾਤਾਰ ਸ਼ਹਿਰ ਦਾ ਦੌਰਾ ਕੀਤਾ ਜਾ ਰਿਹਾ ਹੈ। ਉਧਰ ਅੱਜ ਦੇਰ ਰਾਤ ਉਹਨਾਂ ਦੇ ਵੱਲੋਂ ਨਗਰ ਕੌਂਸਲ ਦੇ ਸੰਭਾਵੀ ਉਮੀਦਵਾਰਾਂ ਨਾਲ ਇੱਕ ਮੀਟਿੰਗ ਕੀਤੀ ਗਈ। ਅਜੇਵੀਰ ਸਿੰਘ ਲਾਲਪੁਰਾ ਦਾ ਕਹਿਣਾ ਹੈ ਕਿ ਜਿਹੜੇ 17 ਕਾਂਗਰਸ ਦੇ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਦੀ ਲੀਡਰਸ਼ਿਪ ਕਬੂਲੀ, ਉਹਨਾਂ 17 ਕੌਂਸਲਰਾਂ ਨੂੰ ਕਾਂਗਰਸ ਪਾਰਟੀ ਦੁਬਾਰਾ ਟਿਕਟ ਦੇਵੇਗੀ। ਗੌਰਤਲਬ ਹੈ ਕਿ ਰੂਪਨਗਰ ਕੌਂਸਲ ਦੀਆਂ ਚੋਣਾਂ ਦਾ ਐਲਾਨ ਸਰਕਾਰ ਵੱਲੋਂ ਕਿਸੇ ਵੀ ਟਾਈਮ ਹੋ ਸਕਦਾ ਹੈ, ਜਿਸ ਨੂੰ ਦੇਖਦੇ ਹੋਏ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ।
ਸਵਾਲ ਪੁੱਛਣਾ ਚਾਹੁੰਦਾ ਬਈ ਜਿਹੜਾ 17 ਆ ਪਿੱਛੇ ਸਾਡੇ ਪਿਛਲੇ ਮਹੀਨੇ ਜਿਹੜਾ ਨਗਰ ਕੌਂਸਲ ਦੇ ਵਿੱਚ 17 ਕਾਂਗਰਸ ਦੇ ਐਮਸੀ ਹੈ, ਜਿਨ੍ਹਾਂ ਨੇ ਕਿ ਕਿਉਂਕਿ ਮੈਨੂੰ ਜਿੱਥੇ ਤੱਕ ਪਤਾ ਹੈ ਪਾਰਟੀ ਨੇ, ਕਾਂਗਰਸ ਪਾਰਟੀ ਨੇ ਤਾਂ ਕੋਈ ਵਿਪ ਇਸ਼ੂ ਨਹੀਂ ਸੀ ਕੀਤਾ ਕਿ ਪ੍ਰਧਾਨ ਨੂੰ ਰਿਮੂਵ ਕੀਤਾ ਜਾਵੇ, ਤੇ ਇਹਨਾਂ 17 ਜਿਹੜੇ ਐਮਸੀਆਂ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਐਮਐਲਏ ਦੀ ਲੀਡਰਸ਼ਿਪ ਕਬੂਲੀ ਹੈ, ਕੀ ਕਾਂਗਰਸ ਇਹਨਾਂ 17 ਐਮਸੀਆਂ ਨੂੰ ਦੁਬਾਰਾ ਟਿਕਟ ਦੇਗੀ? ਕੀ ਇਹਨਾਂ ਨੂੰ ਕਾਂਗਰਸ 17 ਐਮਸੀਆਂ ਨੂੰ ਟਿਕਟ ਦੇਗੀ? ਕੀ ਇਹ 17 ਜਾਣੇ ਕਾਂਗਰਸ ਛੱਡ ਕੇ ਹੁਣੇ ਆਮ ਆਦਮੀ ਪਾਰਟੀ ਜੁਆਇਨ ਕਰਨਗੇ? ਤੇ ਕੀ ਐਮਐਲਏ ਸਾਹਿਬ ਜਿਹੜਾ ਇਹਨਾਂ 17 ਨੂੰ ਆਮ ਆਦਮੀ ਪਾਰਟੀ ਚੋਂ ਟਿਕਟ ਦੇਣਗੇ? ਇਹ ਸਵਾਲ ਜਿਹੜਾ ਹੈ, ਇਹ ਲੋਕ ਜਿਹੜੇ ਆ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਉਹ 17 ਐਮਸੀ ਆਪਣਾ ਸਟੈਂਡ ਸਪਸ਼ਟ ਕਰਨ ਵੀ ਉਹ ਕਿਹੜੀ ਪਾਰਟੀ ਵਿੱਚੋਂ ਆਉਣ ਵਾਲੇ ਚੁਣਾਵ ਜਿਹੜੇ ਆ ਉਹ ਲੜਨਗੇ।